ਮੈਂ ਆਪਣੇ ਆਦਮੀ ਨੂੰ ਚੱਕ ਕੇ ਉਸੇ ਟਾਈਮ ਜੀ, ਅਸੀਂ ਦੋਵੇਂ ਮਾਲਕ ਤੀਵੀਂ ਉਵੇਂ ਚੋਂਦਾ ਸਾਡਾ ਖੂਨ ਜੀ, ਅਸੀਂ ਦੋਵੇਂ ਜਾਣੇ ਕਿਸੇ ਨੂੰ ਨਾਲ ਲਿਆ ਕੇ ਜੀ ਗੱਡੀ ਦੇ ਵਿੱਚ ਅਸੀਂ ਛੇ ਬੱਸ ਪਹੁੰਚੇ ਜੀ। ਪਰ ਜੀ ਅਸੀਂ ਮਾਲਕ ਤੀਵੀਂ ਦੋਵੇਂ ਜਾਣੇ ਉਹ ਸਾਹਮਣੇ ਕਮਰੇ ਦੇ ਵਿੱਚ ਕੁੰਡੀ ਲਾ ਕੇ ਜੀ ਅਸੀਂ ਦੋਵੇਂ ਜਾਣੇ ਪੈ ਰਹੇ ਵੀ ਸਾਨੂੰ ਕੋਈ ਰਾਤ ਨੂੰ ਮਾਰ ਨਾ ਜਾਵੇ ਜੀ।
ਅੱਛਾ,
ਮੇਰੇ ਦੋ ਬੱਚੇ ਘਰੇ ਉਹ ਜੀ ਰੋ ਰਹੇ ਨੇ ਇਸ ਟਾਈਮ, ਜਾ ਕੇ ਦੇਖ ਲਓ ਚਾ। ਅਸੀਂ ਜੀ ਬਹੁਤ ਦੁਖੀ ਆ, ਸਾਨੂੰ ਇਨਸਾਫ ਮਿਲਣੇ ਚਾਹੀਦਾ ਜੀ।
ਪੰਜਾਬ ਸਰਕਾਰ ਤਾਂ ਕਹਿੰਦੀ ਕਿ ਅਸੀਂ ਇਨਸਾਫ ਦੇ ਰਹੇ ਹਾਂ, ਕਹਿੰਦੇ ਕੋਈ ਕਿਸੇ ਨੂੰ ਇਸ ਤਰੀਕੇ ਨਾਲ।
ਨਹੀਂ ਜੀ, ਸਾਡੇ ਬਾਰੇ
ਤੁਹਾਡੀ ਤਾਂ ਚੁੰਨੀ ਵੀ ਲਾਲ ਹੋਈ ਪਈ ਹੈ, ਸਾਰੇ ਆ ਖੂਨ ਇੰਨਾ ਲੱਗਿਆ ਪਿਆ।
ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਹੱਥ।
ਆ ਬਾਂਹ ਤੇ ਦੇਖੋ ਕਿੱਕਣਾ ਲਾਠੀਆਂ ਮਾਰ ਕੇ ਸੁਜਾਈ ਪਈ ਹੈ।
ਪਾਣੀ ਪੀਣ ਤੱਕ ਨਹੀਂ ਗਏ, ਚਾਹੇ ਸਾਰਿਆਂ ਨੂੰ ਪੁੱਛ ਕੇ ਦੇਖ ਲਓ। ਮੇਰਾ ਜਮਾਈ ਆਇਆ, ਮੇਰੀ ਬੇਟੀ ਆਈ, ਇਹ ਪਾਣੀ ਲੈ ਕੇ ਆਏ, ਰੋਟੀ ਲੈ ਕੇ ਆਏ, ਅਸੀਂ ਤਾਂ ਹੁਣ ਖਾ ਕੇ ਹਟੇ ਆ ਜੀ। ਅਸੀਂ ਪਾਣੀ ਦਾ ਘੁੱਟ ਲੈਣ ਨਹੀਂ ਜਾ ਸਕਦੇ, ਸਾਨੂੰ ਇੰਨਾ ਖਤਰਾ। ਹਸਪਤਾਲ ਦੇ ਵਿੱਚ ਵੀ ਬੈਠੇ ਤੇ ਸਾਨੂੰ ਪਲ ਪਲ ਦਾ ਡਰ ਲੱਗਿਆ ਰਹਿੰਦਾ ਏ ਵੀ ਕਿਤੇ ਹੁਣ ਨਾ ਕੋਈ ਕੁਛ ਕਰ ਦੇਵੇ, ਹੁਣ ਨਾ ਕਰ ਦੇਵੇ ਜੀ। ਤੁਸੀਂ ਸੱਚ ਮੰਨਣਾ, ਮੈਂ ਆਪਣੇ ਬੇਟੇ ਨੂੰ ਵੀ ਜੀ ਖੇਲਣ ਨਹੀਂ ਭੇਜ ਦੇ ਸਕਦੀ ਜੀ। ਉਹਨਾਂ ਨੇ ਜਦੋਂ ਮੇਰੇ ਰੋੜਾ ਮਾਰੇ, ਮੈਂ ਵੀ ਜੀ ਗਿਰ ਗਈ। ਫਿਰ ਮੇਰੇ ਘਰ ਵਾਲੇ ਦੇ ਜਦੋਂ ਮਾਰ ਲੱਗੇ, ਇਹ ਵੀ ਇੱਕ ਲੱਤ ਗਿਰ ਗਿਆ ਜੀ। ਦੇਖੋ ਜੀ, ਮੇਰੇ ਘਰ ਵਾਲਾ ਇਕੱਲਾ ਏ, ਇਹ ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ, ਕੁਛ ਨਹੀਂ ਖਾਂਦਾ, ਬੀੜੀ ਤੱਕ ਦਾ ਨਸ਼ਾ ਨਹੀਂ, ਪਰ ਜੀ ਇਹਨੂੰ ਨਿਕਲਣਾ ਬੰਦ ਆ ਅੰਦਰੋਂ।
ਸ਼ਰਾਬ ਪੀ ਕੇ ਬੜੇ ਆ ਭਾਜੀ ਉਹ।
ਪੰਜ ਵਜੇ ਤੋਂ ਬਾਅਦ ਅਸੀਂ ਜੀ ਇਹਨੂੰ ਕੱਢ ਨਹੀਂ ਸਕਦੇ ਬਾਹਰ। ਪਰ ਮੈਂ ਇਹਨਾਂ ਨੂੰ ਜਿਵੇਂ ਕੋਠੇ ਤੇ ਗਈ ਆਪਣੇ ਗੁਆਂਢੀਆਂ ਦੇ, ਮੈਂ ਉਹਨਾਂ ਨੂੰ ਕਿਹਾ ਤੁਸੀਂ ਪੌੜੀ ਲਾ ਦਿਓ ਜੀ, ਮੈਂ ਚੌਂਕੀ ਦੇ ਵਿੱਚ ਜਾਣਾ ਏ, ਪਰ ਨਹੀਂ ਸੁਣਿਆ ਜੀ ਕਿਸੇ ਨੇ।
ਜਿਵੇਂ ਉਹ Sarpanch ਡੌਨ ਬਣਿਆ ਫਿਰਦਾ ਅ, ਇੱਕ ਹਿਸਾਬ ਨਾਲ, ਉਹ ਤੋਂ ਡਰ ਗਏ Sarpanch.
ਸਾਰੇ ਡਰਦੇ ਪੂਰੇ ਵੀ ਜੀ। ਜਦੋਂ ਅਸੀਂ ਅੰਦਰ ਆ ਗਏ, ਅੰਦਰ ਆ ਕੇ ਸਾਨੂੰ ਚਲੋ ਡਾਕਟਰ ਸਾਹਿਬ ਨੇ ਸਾਰਿਆਂ ਨੇ ਸਾਨੂੰ ਪੁੱਛਿਆ ਜੀ। ਜਦੋਂ ਮੈਂ ਉਹ ਟਾਕੀ ਦੇ ਵਿੱਚ ਨੂੰ ਦੇਖਿਆ ਨਾ ਜੀ, ਮੁੰਡੇ ਨੇ ਜਦੋਂ ਸਾਨੂੰ ਦੇਖਿਆ ਵੀ ਇਹ ਅੰਦਰ ਆ ਗਏ, ਗੱਡੀ ਮੋੜ ਕੇ ਉਹਨਾਂ ਨੇ ਦਰਵਾਜ਼ਾ ਬਾਹਰ ਲਗਾ ਲਈ।
ਅੱਛਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੁਣ ਤੱਕ ਤੁਹਾਡੇ ਕੋਲ?
ਹਜੇ ਜੀ ਕੁਛ ਨਹੀਂ ਕੀਤਾ ਹੈਗਾ, ਪੁੱਛ ਕੇ ਗਏ ਨੇ ਜੀ, ਹਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਸਾਡੀ।
ਮੇਰੀ ਜਾਨ ਦਾ, ਮੇਰੇ ਬੱਚੇ ਦਾ ਕੱਲ੍ਹ ਨੂੰ ਕੋਈ ਉੱਨੀ ਇੱਕੀ ਗੱਲ ਹੁੰਦੀ ਆ, ਮੈਂ ਲਲਕਾਰ ਕੇ ਕਹਿੰਦਾ ਤੁਹਾਡੇ ਸਾਹਮਣੇ, ਮੇਰੇ ਇਸ ਦਾ ਮੇਰਾ Sarpanch ਜ਼ਿੰਮੇਦਾਰ ਹੋਊਗਾ ਮਜਾਤ ਪਿੰਡ ਦਾ, ਹਰਵਿੰਦਰ ਸਿੰਘ।
ਅਜਿਹਾ ਕੀਤਾ ਕਿਉਂ ਜਾ ਰਿਹਾ? ਕਿਉਂ ਤੁਹਾਡੇ ਨਾਲ ਅਜਿਹਾ ਵੈਰ ਰੱਖਿਆ ਜਾ ਰਿਹਾ? ਤੁਸੀਂ ਮ, ਇੱਕ- ਇਸ ਤਰੀਕੇ ਦੇ ਨਾਲ ਉਹਨਾਂ ਨੂੰ ਕਿਹਾ ਨਹੀਂ ਕਿ ਅਸੀਂ ਇੱਥੋਂ ਹੀ ਰਹਿਣ ਵਾਲੇ ਹਾਂ, ਪਿੰਡ ਦੇ ਹੈਗੇ ਹਾਂ, ਵੀ ਅਸੀਂ ਕਿਹੜਾ ਬਾਹਰੋਂ ਉੱਪਰੋਂ ਡਿੱਗੇ ਹੋਏ ਹਾਂ ਕਿ ਕਿਸੇ ਹੋਰ ਪਾਸੇ ਤੋਂ?
ਕੱਲ੍ਹ ਵੀਰ ਜੀ ਸੁਣੀਓ ਨਹੀਂ ਉਹਨਾਂ ਨੇ, ਅਸੀਂ ਹੱਥ ਵੀ ਜੋੜੇ ਮੈਂ ਉਹਨਾਂ ਦੇ, ਵੀਰ ਜੀ ਨਾ ਕਰੋ ਤੁਸੀਂ ਇਹ, ਪਰ ਉਹਨਾਂ ਨੇ ਬਿਲਕੁਲ ਨਹੀਂ ਜੀ ਸੁਣੀ ਹੈਗੀ। ਉਹਨਾਂ ਨੇ ਜਦੋਂ ਮੇਰੇ ਰੋੜਾ ਮਾਰੇ, ਮੈਂ ਵੀ ਜੀ ਗਿਰ ਗਈ। ਫਿਰ ਮੇਰੇ ਘਰ ਵਾਲੇ ਦੇ ਜਦੋਂ ਮਾਰ ਲੱਗੇ, ਇਹ ਵੀ ਇੱਕ ਲੱਤ ਗਿਰ ਗਿਆ ਜੀ। ਹੁਣ ਮੈਂ ਤਾਂ ਜੀ ਇਕੱਲੀ ਸੀ, ਨਾ ਮੇਰਾ ਕੋਈ ਦਿਓਰ ਆ, ਨਾ ਮੇਰਾ ਕੋਈ ਜੇਠ ਆ ਜੀ, ਕੋਈ ਨਹੀਂ ਹੈ। ਸਾਰੇ ਜੀ ਖੜੇ ਤਮਾਸ਼ਾ ਦੇਖ ਰਹੇ ਸੀ, ਸਾਨੂੰ ਕਿਸੇ ਨੇ ਛਡਾਇਆ ਤੱਕ ਨਹੀਂ ਹੈਗਾ ਜੀ। ਪਰ ਮੈਂ ਇਹਨਾਂ ਨੂੰ ਜਿਵੇਂ ਕੋਠੇ ਤੇ ਗਈ ਆਪਣੇ ਗੁਆਂਢੀਆਂ ਦੇ, ਮੈਂ ਉਹਨਾਂ ਨੂੰ ਕਿਹਾ ਤੁਸੀਂ ਪੌੜੀ ਲਾ ਦਿਓ ਜੀ, ਮੈਂ ਚੌਂਕੀ ਦੇ ਵਿੱਚ ਜਾਣਾ ਏ, ਪਰ ਨਹੀਂ ਸੁਣਿਆ ਜੀ ਕਿਸੇ ਨੇ।
ਕੀ ਲੱਗਦਾ ਕਿ ਸਾਰੇ ਜਿਵੇਂ ਉਹ Sarpanch ਡੌਨ ਬਣਿਆ ਫਿਰਦਾ ਅ, ਇੱਕ ਹਿਸਾਬ ਨਾਲ, ਉਹ ਤੋਂ ਡਰ ਗਏ Sarpanch ਤੋਂ?
ਸਾਰੇ ਡਰਦੇ ਨੇ ਜੀ। ਹਾਂਜੀ, ਉਹਨਾਂ ਤੋਂ ਡਰ ਕੇ ਜੀ ਕਿਸੇ ਨੇ ਕੁੰਡਾ ਨਹੀਂ ਖੋਲਿਆ, ਕਿਸੇ ਨੇ ਸਾਡੀ ਖਬਰ ਨਹੀਂ ਪੁੱਛੀ ਹੈਗੀ ਜੀ। ਮੈਂ ਆਪਣੇ ਆਦਮੀ ਨੂੰ ਚੱਕ ਕੇ ਉਸੇ ਟਾਈਮ ਜੀ, ਅਸੀਂ ਦੋਵੇਂ ਮਾਲਕ ਤੀਵੀਂ ਉਵੇਂ ਚੋਂਦਾ ਸਾਡਾ ਖੂਨ ਜੀ। ਅਸੀਂ ਦੋਵੇਂ ਜਾਣੇ ਕਿਸੇ ਨੂੰ ਨਾਲ ਲਿਆ ਕੇ ਜੀ ਗੱਡੀ ਦੇ ਵਿੱਚ ਅਸੀਂ ਛੇ ਬੱਸ ਪਹੁੰਚੇ ਜੀ। ਪਰ ਸਾਡੇ ਜੀ ਕਿਸੇ ਨੇ ਨਹੀਂ ਸੁਣੀ ਹੈਗੀ ਉਰੇ ਵੀ ਜੀ। ਜਦੋਂ ਅਸੀਂ ਅੰਦਰ ਆ ਗਏ, ਅੰਦਰ ਆ ਕੇ ਸਾਨੂੰ ਚਲੋ ਡਾਕਟਰ ਸਾਹਿਬ ਨੇ ਸਾਰਿਆਂ ਨੇ ਸਾਨੂੰ ਪੁੱਛਿਆ ਜੀ। ਜਦੋਂ ਮੈਂ ਉਹ ਟਾਕੀ ਦੇ ਵਿੱਚ ਨੂੰ ਦੇਖਿਆ ਨਾ ਜੀ, ਮੁੰਡੇ ਨੇ ਜਦੋਂ ਸਾਨੂੰ ਦੇਖਿਆ ਵੀ ਇਹ ਅੰਦਰ ਆ ਗਏ, ਗੱਡੀ ਮੋੜ ਕੇ ਉਹਨਾਂ ਨੇ ਦਰਵਾਜ਼ਾ ਬਾਹਰ ਲਗਾ ਲਈ ਵੀ ਇਹਨਾਂ ਦਾ ਅਸੀਂ ਕਰਕੇ ਜੀ ਫੇਰ ਅਸੀਂ ਭੱਜ ਜਾਣਾ ਏ। ਪਰ ਜੀ ਅਸੀਂ ਮਾਲਕ ਤੀਵੀਂ ਦੋਵੇਂ ਜਾਣੇ ਉਹ ਸਾਹਮਣੇ ਕਮਰੇ ਦੇ ਵਿੱਚ ਕੁੰਡੀ ਲਾ ਕੇ ਜੀ ਅਸੀਂ ਦੋਵੇਂ ਜਾਣੇ ਪੈ ਰਹੇ, ਸਾਨੂੰ ਕੋਈ ਰਾਤ ਨੂੰ ਮਾਰ ਨਾ ਜਾਵੇ ਜੀ।
ਅੱਛਾ,
ਮੇਰੇ ਦੋ ਬੱਚੇ ਘਰੇ ਉਹ ਜੀ ਰੋ ਰਹੇ ਨੇ ਇਸ ਟਾਈਮ, ਜਾ ਕੇ ਦੇਖ ਲਓ ਚਾ। ਅਸੀਂ ਜੀ ਬਹੁਤ ਦੁਖੀ ਆ, ਸਾਨੂੰ ਇਨਸਾਫ ਮਿਲਣੇ ਚਾਹੀਦਾ ਜੀ।
ਪੰਜਾਬ ਸਰਕਾਰ ਤਾਂ ਕਹਿੰਦੀ ਕਿ ਅਸੀਂ ਇਨਸਾਫ ਦੇ ਰਹੇ ਹਾਂ, ਕਹਿੰਦੇ ਕੋਈ ਕਿਸੇ ਨੂੰ ਇਸ ਤਰੀਕੇ ਨਾਲ।
ਨਹੀਂ ਜੀ, ਸਾਡੇ ਵਾਸਤੇ ਨਹੀਂ ਜੀ।
ਤੁਹਾਡੀ ਤਾਂ ਚੁੰਨੀ ਵੀ ਲਾਲ ਹੋਈ ਪਈ ਹੈ, ਸਾਰੇ ਆ ਖੂਨ ਇੰਨਾ ਲੱਗਿਆ ਪਿਆ।
ਆ ਬਾਂਹ ਤੇ ਦੇਖੋ ਕਿੱਕਣਾ ਲਾਠੀਆਂ ਮਾਰ ਕੇ ਸੁਜਾਈ ਪਈ ਆ।
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਹੱਥ। ਸਾਨੂੰ ਪਰ ਕੋਈ ਇਨਸਾਫ ਨਹੀਂ ਹਜੇ ਤੱਕ ਜੀ, ਬਿਲਕੁਲ ਨਹੀਂ ਜੀ।
ਹੁਣ
ਅਸੀਂ ਬਸ ਇਹੀ ਕਹਿੰਦੇ ਹਾਂ ਸਰਕਾਰ ਨੂੰ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਦੇਖੋ ਜੀ, ਮੇਰੇ ਘਰ ਵਾਲਾ ਇਕੱਲਾ ਏ, ਇਹ ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ, ਕੁਛ ਨਹੀਂ ਖਾਂਦਾ, ਬੀੜੀ ਤੱਕ ਦਾ ਨਸ਼ਾ ਨਹੀਂ।
ਸ਼ਰਾਬ ਪੀ ਕੇ ਬੜੇ ਆ ਭਾਜੀ ਉਹ।
ਪਰ ਜੀ ਇਹਨੂੰ ਨਿਕਲਣਾ ਬੰਦ ਆ ਅੰਦਰੋਂ ਪੰਜ ਵਜੇ ਤੋਂ ਬਾਅਦ। ਅਸੀਂ ਜੀ ਇਹਨੂੰ ਕੱਢ ਨਹੀਂ ਸਕਦੇ ਬਾਹਰ।
ਅੱਛਾ, ਆਪਣੇ ਪਿੰਡ ਆਪਣੇ ਘਰ ਦੇ ਵਿੱਚ ਕੈਦ ਹੋ ਕੇ ਰਹਿ ਗਏ, ਕੋਈ ਜ਼ਿੰਦਗੀ ਨਹੀਂ ਰਹਿ ਗਈ।
ਜੇ ਜੀ ਕੈਦ ਹੋ ਕੇ ਨਹੀਂ ਜੀ, ਬਿਲਕੁਲ ਨਹੀਂ, ਅਸੀਂ ਕੈਦ ਹੋ ਕੇ ਰਹਿ ਰਹੇ ਹਾਂ ਜੀ। ਸਾਨੂੰ ਪਲ ਪਲ ਦਾ ਡਰ ਲੱਗਿਆ ਰਹਿੰਦਾ ਏ ਵੀ ਕਿਤੇ ਹੁਣ ਨਾ ਕੋਈ ਕੁਛ ਕਰ ਦੇਵੇ, ਹੁਣ ਨਾ ਕਰ ਦੇਵੇ ਜੀ। ਤੁਸੀਂ ਸੱਚ ਮੰਨਣਾ, ਮੈਂ ਆਪਣੇ ਬੇਟੇ ਨੂੰ ਵੀ ਜੀ ਖੇਲਣ ਨਹੀਂ ਭੇਜ ਦੇ ਸਕਦੀ ਜੀ।
ਕਿਤੇ Sarpanch ਅਸੀਂ ਉਹਨਾਂ ਦਾ ਜੇ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਉਹ ਤੁਹਾਡੇ ਬਾਰੇ ਕਹਿ ਦੇਣ ਕਿ ਅਸੀਂ ਇਹਨਾਂ ਨਾਲ ਇਸ ਤਰੀਕੇ ਨਾਲ ਚੱਲਦੇ ਹਾਂ, ਇਹਨਾਂ ਨੂੰ ਸਮਝਾਉਂਦੇ ਹਾਂ, ਇਹ ਸਮਝਦੇ ਨਹੀਂ, ਐਵੇਂ ਕਹਿ ਦੇਣ ਕੀ ਪਤਾ ਤੁਹਾਡੇ ਬਾਰੇ। ਕੀ ਲੱਗਦਾ ਕਿ ਤੁਹਾਡੀ ਕੋਈ ਗਲਤੀ ਹੋ ਸਕਦੀ ਹੈ ਇਸ ਤਰੀਕੇ ਨਾਲ ਇਹ ਚੀਜ਼ਾਂ ਹੋ ਗਈਆਂ?
ਦੇਖੋ ਜੀ, ਸਾਡੀ ਗਲਤੀ ਹੋ ਗਈ, ਸਾਨੂੰ ਸਜ਼ਾ ਮਿਲੇ।
ਹੂੰ
ਅਸੀਂ ਇਹ ਕਹਿੰਦੇ ਜੀ ਸਾਡੀ ਗਲਤੀ ਹੋ ਗਈ, ਸਾਨੂੰ ਸਜ਼ਾ ਮਿਲੇ, ਠੀਕ ਆ ਨਾ।
ਹੂੰ
ਪਰ ਜੀ ਪਰ ਸਾਨੂੰ ਇਸ ਦਾ ਇਨਸਾਫ ਮਿਲਣਾ ਚਾਹੀਦਾ। ਅਸੀਂ ਹੱਥ ਜੋੜ ਕੇ ਕਹਿੰਦੇ ਹਾਂ ਸਰਕਾਰ ਨੂੰ ਵੀ ਇਸ ਦਾ ਇਨਸਾਫ ਮਿਲਣਾ ਚਾਹੀਦਾ। ਹੁਣ ਵੀ ਜੀ ਇਸ ਟਾਈਮ ਤੱਕ ਵੀ ਜੀ ਅਸੀਂ ਮਾਲਕ ਤੀਵੀਂ ਪਾਣੀ ਪੀਣ ਤੱਕ ਨਹੀਂ ਗਏ, ਚਾਹੇ ਸਾਰਿਆਂ ਨੂੰ ਪੁੱਛ ਕੇ ਦੇਖ ਲਓ। ਮੇਰਾ ਜਮਾਈ ਆਇਆ, ਮੇਰੀ ਬੇਟੀ ਆਈ, ਇਹ ਪਾਣੀ ਲੈ ਕੇ ਆਏ, ਰੋਟੀ ਲੈ ਕੇ ਆਏ, ਅਸੀਂ ਤਾਂ ਹੁਣ ਖਾ ਕੇ ਹਟੇ ਆ ਜੀ।
ਹੂੰ
ਅਸੀਂ ਪਾਣੀ ਦਾ ਘੁੱਟ ਲੈਣ ਨਹੀਂ ਜਾ ਸਕਦੇ, ਸਾਨੂੰ ਇੰਨਾ ਖਤਰਾ। ਹਸਪਤਾਲ ਦੇ ਵਿੱਚ ਵੀ ਬੈਠੇ ਤੇ
ਅੱਛਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੁਣ ਤੱਕ ਤੁਹਾਡੇ ਕੋਲ?
ਹਜੇ ਜੀ ਕੁਛ ਨਹੀਂ ਕੀਤਾ ਹੈਗਾ, ਪੁੱਛ ਕੇ ਗਏ ਨੇ ਜੀ, ਹਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਸਾਡੀ।
ਠੀਕ। ਅੱਛਾ, ਹੁਣ ਤੁਸੀਂ ਮੰਗ ਕੀ ਕਰਦੇ ਹੋ ਬਈ? ਭੈਣ ਵੀ ਰੋਈ ਰਹੀ ਨੇ ਕਿ ਇਸ ਤਰੀਕੇ ਨਾਲ ਹੋ ਰਿਹਾ, ਤੇ ਤੁਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ, ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਸਾਰਾ ਕੁਝ ਅਸੀਂ ਖਤਮ ਕਰਤਾ, ਅਸੀਂ ਸੁਧਾਰ ਕਰਤਾ, ਵੀ ਆਹ ਚੀਜ਼ਾਂ ਹੋ ਰਹੀਆਂ ਸਾਡੇ ਨਾਲ
ਮੰਗਦਾ ਵੀਰੇ
ਨਹੀਂ, ਸਾਡੇ ਵਾਸਤੇ ਕੋਈ ਸੁਧਾਰ
ਕੋਈ?
ਸਾਡੇ ਵਾਸਤੇ ਤਾਂ ਕੋਈ ਸੁਧਾਰ ਨਹੀਂ ਹੈਗਾ ਜੀ।
ਨਹੀਂ ਜੀ।
ਅਸੀਂ ਤਾਂ ਪਾਰਟੀ ਨੂੰ ਕਿਸ ਤਰ੍ਹਾਂ ਮੰਨ ਲਈਏ ਜੀ, ਜਦ ਅਸੀਂ ਘਰ 'ਚ ਵੀ ਸੇਫ ਨਹੀਂ ਹੈਗੇ ਆਪਣੇ।
ਹੂੰ
ਮੇਰੀ ਵਾਈਫ ਨੇ ਦੱਸਿਆ ਵੀ ਪੰਜ ਵਜੇ ਤੋਂ ਬਾਅਦ ਮੈਂ ਗਲੀ ਦੇ ਵਿੱਚ ਆਪਣੇ ਘਰ ਦੇ ਅੱਗੇ ਨਹੀਂ ਖੜ੍ਹ ਸਕਦਾ ਹੈਗਾ।
ਅਸੀਂ ਜੀ ਖੜਨ ਨਹੀਂ ਦੇ ਸਕਦੇ ਇਹਨੂੰ।
ਜੇ ਅਸੀਂ ਘਰ ਦੇ ਅੱਗੇ ਖੜ੍ਹ ਵੀ ਜਾਣਗੇ ਤਾਂ ਸਾਨੂੰ ਅੱਖਾਂ ਪਾੜ ਪਾੜ ਕੇ ਇੱਦਾਂ ਦੇਖਦੇ ਵੀ ਅਸੀਂ ਇਹਨਾਂ ਨੂੰ ਖਾ ਜਾਈਏ।
ਹੂੰ
ਜਾਂ ਅਸੀਂ ਆਪਣੀ ਸ਼ਰਮਿੰਦਗੀ 'ਚ ਅੱਖਾਂ ਨੀਵੀਆਂ ਕਰਕੇ ਅੰਦਰ ਵੜ ਜੀਦਾ, ਜਾਂ ਅਸੀਂ ਆਪਣਾ ਨੀਵੀਂ ਪਾ ਕੇ ਖੜ੍ਹ ਜੀਦਾ। ਭਾਜੀ ਸਾਡਾ ਤਾਂ ਮਤਲਬ ਬਹੁਤ ਇੱਥੇ ਤੱਕ ਪਹੁੰਚਿਆ ਪਿਆ ਵੀ ਅਸੀਂ ਆਪਣੀ ਜਗ੍ਹਾ ਵੇਚ ਕੇ ਛੱਡ ਕੇ ਲੰਘ ਜੀ ਇੱਥੇ ਤੇ ਤਾਂ ਸੁਖੀ ਆ।
ਕੋਈ ਪੁਰਾਣੀ ਗੱਲ ਤਾਂ ਨਹੀਂ, ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ?
ਕੋਈ ਸਾਡੇ ਨਾਲ ਬਹੁਤ ਪਿਆਰ ਸੀਗਾ ਪਹਿਲਾਂ।
ਬਿਲਕੁਲ ਨਹੀਂ ਜੀ।
ਜਿ- ਜਿਸ ਟਾਈਮ ਮੈਂ ਪੜ੍ਹਦਾ ਸੀਗਾ, ਮੈਂ ਬਹੁਤ ਸਪੋਰਟਾਂ ਕੀਤੀਆਂ ਇਹਦੀਆਂ, ਦਸ ਹਜ਼ਾਰ ਪੈਸਾ ਧੇਲਾ ਵੀ ਦਿੱਤਾ, ਪਰ ਇਹ ਬੰਦੇ ਨੂੰ ਇੰਨਾ ਬੰਦੇ ਨੇ ਘਟੀਆ ਕੰਮ ਕੀਤਾ ਨਾ ਵੀ ਆਪਣੇ ਨਾਲ ਬਹੁਤ ਜ਼ਿਆਦਾ ਰੰਜਿਸ਼ ਰੱਖ ਰਿਹਾ। ਸਾਨੂੰ ਤਾਂ ਇਸ ਤੋਂ ਬਿਲਕੁਲ ਵੀ ਇਹ ਨਹੀਂ ਹੈਗਾ ਵੀ ਇਹ ਸਾਨੂੰ ਕਿਤੇ ਵੀ ਮਾਰ ਸਕਦਾ ਹੈਗਾ। ਮੇਰੀ ਜਾਨ ਦਾ, ਮੇਰੇ ਬੱਚੇ ਦਾ ਕੱਲ੍ਹ ਨੂੰ ਕੋਈ ਉੱਨੀ ਇੱਕੀ ਗੱਲ ਹੁੰਦੀ ਆ, ਮੈਂ ਲਲਕਾਰ ਕੇ ਕਹਿੰਦਾ ਤੁਹਾਡੇ ਸਾਹਮਣੇ, ਮੇਰੇ ਇਸ ਦਾ ਮੇਰਾ Sarpanch ਜ਼ਿੰਮੇਦਾਰ ਹੋਊਗਾ ਮਜਾਤ ਪਿੰਡ ਦਾ ਹਰਵਿੰਦਰ ਸਿੰਘ। ਅਗਰ ਮੈਨੂੰ ਕੁਛ ਹੁੰਦਾ ਹੈ ਜਾਂ ਮੇਰੇ ਬੇਟੇ ਨੂੰ, ਮੇਰੀ ਬੇਟੀ ਪੜ੍ਹਨ ਜਾਂਦੀ ਹੈ ਪਲੱਸ ਵਨ ਦੇ ਵਿੱਚ ਸੁਹਾਣਾ ਸਾਹਿਬ, ਅਗਰ ਮੇਰੀ ਬੇਟੀ ਨਾਲ ਵੀ ਕੋਈ ਕਾਂਡ ਹੁੰਦਾ, ਦੁਸ਼ਕਰਮ ਹੁੰਦਾ, ਤਾਂ ਇਸ ਦਾ ਜ਼ਿੰਮੇਦਾਰ Sarpanch ਕਿਹਾ ਜਾਊ।
ਬਿਲਕੁਲ। ਤਾਂ ਇਹ ਪਰਿਵਾਰ ਹੈ, ਇਹ ਪੀੜਤ ਹੈ ਕਿ ਜਿਸ ਤਰੀਕੇ ਦੇ ਨਾਲ ਮਜਾਤ ਪਿੰਡ ਦੇ Sarpanch ਨੇ ਗੁੰਡਾਗਰਦੀ ਕੀਤੀ ਹੈ, ਉਸ ਨੂੰ ਲੈ ਕੇ ਸਵਾਲ ਪਰਿਵਾਰ ਨੇ ਚੁੱਕੇ ਨੇ ਕਿ ਸਾਡੇ ਨਾਲ ਇਸ ਤਰੀਕੇ ਨਾਲ ਕੁੱਟਮਾਰ ਕੀਤੀ, ਸਿਰ ਤੱਕ ਪਾੜ ਦਿੱਤੇ ਨੇ। ਪੁਲਿਸ ਵੀ ਜਿਹੜੀ ਹੈ ਕਾਰਵਾਈ ਨਹੀਂ ਕਰਦੇ ਕਰਦੀ ਨਜ਼ਰ ਆ ਰਹੀ। ਪਰ ਅਸੀਂ ਦੂਜੀ ਧਿਰ ਦਾ ਪੱਖ ਲੈਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਜੇ ਉਹ ਚਾਹਣਗੇ ਕਿ ਸਾਡੇ ਨਾਲ ਵੀ ਇਹ ਚੀਜ਼ ਹੋਈ, ਪਰ ਅਸਲ ਦੇ ਵਿੱਚ ਜੋ ਇਹ ਦੱਸ ਰਹੇ ਨੇ, ਜਿਸ ਤਰੀਕੇ ਦੇ ਨਾਲ ਜਿਹੜੀਆਂ ਚੀਜ਼ਾਂ ਵਾਪਰੀਆਂ ਨੇ, ਇਹ ਕਿੰਨੀਆਂ ਕੁ ਸੱਚ ਨੇ, ਉਹ ਉਹਨਾਂ ਤੋਂ ਵੀ ਅ, ਪੁੱਛਣ ਦੀ ਕੋਸ਼ਿਸ਼ ਕਰਾਂਗੇ। ਜੋ ਕੁਝ ਮਜਾਤ ਪਿੰਡ ਦੇ ਵਿੱਚ ਹੋਇਆ, ਉਹ ਇੱਕ ਪਰਿਵਾਰ ਦੱਸ ਰਿਹਾ ਸੀਗਾ, ਇੱਕ ਧਿਰ ਦੱਸ ਰਹੀ ਸੀ ਕਿ ਸਾਡੇ ਨਾਲ Sarpanch ਨੇ ਇਸ ਤਰੀਕੇ ਨਾਲ ਕੀਤੀ, ਗੁੰਡਾਗਰਦੀ ਕੀਤੀ, ਘਰ ਦੇ ਵਿੱਚ ਆ ਕੇ ਕੁੱਟ ਕੇ ਸਿਰ ਪਾੜ ਕੇ ਗਏ ਨੇ। ਤਾਂ Sarpanch ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਾਂਗੇ, ਹਰਵਿੰਦਰ ਸਿੰਘ ਨੇ। ਤਾਂ।